ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਬੁੱਧਵਾਰ ਆ ਤੇ ਹਰ ਬੁੱਧਵਾਰ ਦੀ ਤਰ੍ਹਾਂ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ, ਉੱਥੇ ਦੋਸਤੋ ਬੱਕਰਾ ਮੰਡੀ ਲੱਗ ਚੁੱਕੀ ਆ। ਸਵੇਰ ਦਾ ਟਾਈਮ ਆ ਦੋਸਤੋ, ਹਜੇ ਪਹਿਲੇ ਪਹਿਲੇ ਸੌਦੇ ਚਾਲੂ ਹੋਏ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਓ ਦੋਸਤੋ, ਵਿਖਾਉਣੇ ਆ ਤੁਹਾਨੂੰ ਲਾਈਵ ਸੌਦੇ ਪਿੰਡ ਬਰਗਾੜੀ।
ਕਿੰਨੀ ਫੇਰ ਨਹੀਂ ਹੋਣਾ ਆਪਣਾ, ਨਹੀਂ ਹੋਣਾ ਸੌਦਾ।
ਤੂੰ ਦੱਸ ਫਿਰ ਕਿੱਥੇ ਦੇਣੀ ਹੈ?
ਚਾਰ ਹਜ਼ਾਰਾਂ ਦੇ ਆ।
ਚਾਰ ਚਾਰ ਕਹਿ, ਚਾਰ ਚਾਰ
ਚਾਰਾਂ ਦੇ
ਅੱਛਾ,
ਕਹਿ, ਮੈਂ ਚਾਰ ਲੈ ਲੈ, ਠੀਕ ਹੈ ਨਾ?
ਖਰੀਦ ਤੋਂ ਹੀ ਥੱਲੇ ਬਹੁਤ ਫਰਕ ਹੈ।
ਜੈ ਜੀ ਗੱਲ ਕਰ ਲਓ ਬਾਈ।
ਹਾਂ, ਬੋਲ ਤੂੰ ਦਾ ਇੱਕ ਪ- ਪਹਿਲਾਂ ਹੈ।
ਤੂੰ ਕੀ ਆਖਿਆ ਬਾਈ?
ਮੈਂ ਤਾਂ ਸੱਤ ਕਹਿ ਇਹਨੂੰ,
ਛੇ ਤੋਂ ਥੱਲੇ ਉਤਰਿਆ ਤੂੰ ਵੀ ਯਾਰ।
ਨਹੀਂ ਉਤਰਨਾ, ਹੋਣਾ ਨਹੀਂ।
ਹੂੰ ਬਾਬੇ ਨੂੰ ਛੇ ਤੋਂ ਉੱਤੇ ਕਰ ਲੈਨੇ ਆਪਾਂ ਮਾੜਾ ਮੋਟਾ।
ਮੈਂ ਤਾਂ ਲੈਣ ਦੇਣ ਦੱਸਿਆ, ਮੈਂ ਹੁਣ ਮੁੱਲ ਤਾਂ ਨੌ ਹਜ਼ਾਰ ਹੈ।
ਤੇ ਆਪਾਂ ਇਹਨਾਂ ਦਾ ਇੱਜ਼ਤ ਮਾਣ ਕਰਨਾ, ਅਦਬ ਕਰਨਾ, ਸਤਿਕਾਰ ਕਰਨਾ ਇਹਨਾਂ ਦਾ ਆਪਾਂ।
ਫੇਰ ਫੇਰ ਇਹ ਘਟਾ ਫੇਰ ਭਲਾ ਪੰਜ ਦੋ ਤੋਂ ਸ਼ੁਰੂ ਹੋ ਜਾਂਦੇ, ਮੈਂ ਤਾਂ ਹੌਲੀ ਹੌਲੀ ਉਤਰੀ ਆਉਣਾ ਥੱਲੇ।
ਹਾਂ, ਇਹਨਾਂ ਦਾ ਸਤਿਕਾਰ ਕਰਨਾ ਆਪਾਂ।
ਇਹਨੇ ਕਿਹਾ ਸਹੀ ਦੱਸ ਦੇ, ਮੈਂ ਸੱਤ ਹਜ਼ਾਰ ਨੂੰ ਸਹੀ ਦੱਸਤਾ, ਆਪਾਂ ਕੋਈ ਨਹੀਂ ਰੱਖਿਆ ਵੀ ਚੱਲ ਇਹਨੂੰ।
ਬਾਬਾ ਜੀ ਬਚਨ ਕਰਦੇ ਹੋਏ ਚੰਗੇ ਜੇ, ਕੋਈ ਗੱਲ ਨਹੀਂ, ਦੇਵਾਂਗੇ ਤੁਹਾਨੂੰ ਜ਼ਰੂਰ ਬੱਕਰੀ।
ਨਾ ਚਾਰ ਨਾ ਪੰਤਾਲੀ ਰੁਪਈਆ, ਪੰਜ ਹੋ ਗਿਆ।
ਨਹੀਂ ਨਹੀਂ
ਰੱਖ ਲਾ ਚੱਲ ਯਾਰ। ਹਾਂ,
ਕੋਈ ਨਹੀਂ, ਤੈਨੂੰ ਦੁਆਵਾਂ ਦੇਣੀਆਂ ਪੁੱਤ, ਤੇਰੇ ਰਾਜੀ ਰਹਿ, ਤੈਨੂੰ ਦੁਆਵਾਂ ਦੇਵਾਂਗੇ ਸਾਰੀ ਉਮਰ ਪੁੱਤ।
ਖਰੀਦੀ ਵੀ ਹੈ ਨਹੀਂ, ਗੋਪੀ ਦੀ ਹੈ ਪਾਠੇ, ਮੇਰੀ ਹੈ ਨਹੀਂ, ਉਹ ਇੱਥੇ ਹੈ ਨਹੀਂ।
ਕੋਈ ਨਹੀਂ, ਬੰਦਾ ਬੰਦਾ
ਤੂੰ ਫੋਨ ਤੇ ਪੁੱਛ ਲੈ ਭਲਾ,
ਖੜ ਜਾ ਫਿਰ ਪੁੱਛ ਲੈਨੇ ਆਪਾਂ।
ਬੰਦਾ ਕਿ
ਪੁੱਛ ਲੈ।
ਲਓ ਵੀ ਇੱਕ ਆਹ ਪੱਠ ਦਾ ਸੌਦਾ ਕਰਤਾ, ਗੋਪੀ ਕੋਲੇ ਸੀ ਇਹ, ਬਰਗਾੜੀ ਵਾਲੇ ਕੋਲੇ, ਤੇ ਸੇਠ ਜੀ ਹਰਾਂ ਨੇ ਲਈ। ਕਿਹੜਾ ਪਿੰਡ ਆਪਣਾ ਜੀ?
ਮੋਗਾ ਜੀ।
ਮੋਗਾ। ਲਾ ਵੀ ਮੋਗੇ ਤੋਂ ਆਏ ਆ ਸੇਠ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ ਲਈ। ਤੇ ਬਾਈ ਰਾਮ ਨੇ ਇਹ ਸੌਦਾ ਕਰਤਾ ਛੇ ਹਜ਼ਾਰ ਦਾ ਤੇ ਆਹ ਪਾਠਾ ਕਾਲੀ। ਬਸ ਸਮਝ ਲਾ ਘਾਟਾ ਵਾਧਾ ਇਹਦੇ ਵਿੱਚ ਹੀ ਆ ਸਾਰਾ ਕੁਝ, ਨਫਾ ਗਿਣ ਲਾ, ਘਾਟਾ ਗਿਣ ਲਾ, ਵਾਧਾ ਆਪੋ ਆਪਣੀ। ਲਓ ਵੀ ਸੱਜਣੋ, ਬਰਬਰੀ ਬੱਚੇ ਆਏ ਆ ਕੋਠਾ ਗੁਰੂ ਕਾ ਪਿੰਡ ਤੋਂ। ਤੇ ਕਿੰਨੇ ਨਾਗ ਲਿਆਂਦੇ ਵੀਰੇ?
ਛੇ ਨਾਗਾ ਬਾਈ,
ਛੇ ਨਾਗ। ਤੇ ਕੱਲੇ ਕੱਲੇ ਦਾ ਮੁੱਲ ਕਰੋਗੇ ਕਿ ਅੱਡੋ ਅੱਡੀ ਕਰਨਾ?
ਇਹ ਦੋ ਦਾ ਕਰਦੇ ਆ ਹਜੇ ਤਾਂ ਫਿਲਹਾਲ ਤਾਂ।
ਕਿਵੇਂ ਮਰਜ਼ੀ ਲੈ ਲੈ।
ਆ ਚਿੱਟਿਆਂ ਦੋਵਾਂ ਦਾ ਕੀ ਕਰਦੇ ਆ
ਹਾਂ,
ਸੋਲਾਂ ਹਜ਼ਾਰ ਰੁਪਈਆ ਆਖਿਆ ਬਾਈ।
ਜੋੜੇ ਦਾ? ਠੀਕ ਹੈ ਜੀ। ਹਾਂਜੀ ਸੇਠ ਜੀ,
ਗਿਆਰਾਂ ਹਜ਼ਾਰ ਦੇ ਦਿੰਦੇ ਯਾਰ, ਦੇਖ ਲੈ ਜੇ ਜੇ ਗਿਆਰਾਂ ਦੇ ਦੇਣੇ ਆ ਦੇਖ ਲੈ।
ਪੰਦਰਾਂ ਹਜ਼ਾਰ ਦੇ ਲੈ ਜਾ ਯਾਰ, ਪੰਦਰਾਂ ਲੈ,
ਮੈਂ ਤੈਨੂੰ ਕੋਈ ਕੌਡੀਆਂ ਖੇਡਣ ਵਾਲਾ ਕੰਮ ਨਹੀਂ, ਪੂਰਾ ਤੋਲ ਕੇ ਲਾਉਣ ਲੱਗਾ ਵੀ ਤੈਨੂੰ ਮੈਂ ਦੱਸ ਦਿੰਦਾ ਗੱਲ।
ਚੌਦਾਂ ਹਜ਼ਾਰ ਦੇ ਲੈ ਜਾ ਯਾਰ, ਲੈ ਕੇ ਆਉਣਾ ਦੇਖ ਲੈ।
ਹੁਣ ਚੌਦਾਂ ਦੇ ਵਿਕਣੇ ਹੀ ਨਹੀਂ ਇਹ।
ਸਾਈ ਕੱਢ ਸੇਠ ਯਾਰ ਤੂੰ, ਮੈਂ ਸੌਦਾ ਨੇੜੇ ਚੜਾਵਾਂ।
ਵੇਚੀ ਜਾ ਭਲਾ, ਆ ਲੈ ਸਾਈ ਨੂੰ ਕਿ ਮੈਂ ਤਾਂ ਪੈਸੇ ਪੈਸੇ ਦੇ ਦੂੰ ਮੈਂ ਤਾਂ।
ਕੱਢੀ ਸਾਈ ਕਰਾਂ।
ਲਓ ਵੀ ਗਿਆਰਾਂ ਹਜ਼ਾਰ ਰੁਪਈਆ ਸੇਠ ਨੇ ਲਾਇਆ ਤੇ ਆਪਾਂ ਸੌਦਾ ਚੜਾਉਣ ਲੱਗੇ ਸਿਰੇ।
ਚੱਲ ਤਾਂ ਇੰਨੇ ਵਿਕਣੀ ਨਹੀਂ।
ਲਓ ਵੀ ਸੱਜਣੋ, ਆਹ ਜੋੜੀ ਦਾ ਸੌਦਾ ਹੋਇਆ, ਸੇਠ ਨੇ ਲਏ ਆ, ਮੋਗੇ ਤੋਂ ਆਏ ਆ ਸੇਠ ਇਹ, ਤੇ ਆਹ ਜੋੜੀ ਦਾ ਸੌਦਾ ਕਰਤਾ ਪੂਰੇ ਬਾਰਾਂ ਹਜ਼ਾਰ ਦਾ।
ਲਾਵੇਂਗਾ ਸਭ ਕੁਝ ਹੋਊਗਾ ਫੇਰ।
ਤੇ ਪਰਲੇ ਬੱਚੇ ਦਾ ਸੱਤ ਹਜ਼ਾਰ ਮੰਗਿਆ ਬਾਈ ਨੇ। ਤੇ ਕੀ ਲਾਇਆ ਸੇਠ?
ਤਿੰਨ ਹਜ਼ਾਰ।
ਹਾਂ ਬਾਈ ਸੇਠ ਜੀ,
ਇੱਧਰ ਦੱਸੀ ਬੜਾ।
ਤਿੰਨ ਹਜ਼ਾਰ ਬਾਈ ਜੀ ਉਹਦਾ।
ਨਹੀਂ ਨਹੀਂ ਨਹੀਂ।
ਲਓ ਬਈ ਆਹ ਜੋੜੀ ਇੱਕ ਬਰਗਾੜੀ ਮੰਡੀ ਤੇ ਬਾਈ ਲੈ ਕੇ ਆਇਆ। ਕਿਹੜੇ ਪਿੰਡੋਂ ਲਿਆ ਬਾਈ ਜੀ?
ਢਾਲ ਸਿੰਘ ਵਾਲਾ ਬਈ।
ਦਲ ਸਿੰਘ ਵਾਲਾ। ਕੀ ਮੁੱਲ ਮੰਗਿਆ ਬਾਈ ਜੋੜੀ ਦਾ?
ਇਹਦਾ ਅਠਾਰਾਂ ਹਜ਼ਾਰ ਰੁਪਏ।
ਅਠਾਰਾਂ ਹਜ਼ਾਰ। ਲਓ ਵੀ ਅਠਾਰਾਂ ਹਜ਼ਾਰ ਮੁੱਲ ਮੰਗਿਆ ਜੋੜੀ ਦਾ, ਤੇ ਸੇਠ ਨੇ ਲਾਇਆ ਸੀ ਪਹਿਲਾਂ ਗਿਆਰਾਂ ਮੋਗੇ ਵਾਲੇ ਨੇ, ਤੇ ਹੁਣ ਲਾਤਾ ਬਾਰਾਂ, ਤੇ ਬਾਈ ਆਂਦਾ ਹਜੇ ਕਸਰਾ ਸਤਾਰਾਂ ਤੋਂ ਘੱਟ ਨਹੀਂ ਦੇਣੇ। ਤੇ ਹੁਣ ਸੌਦਾ ਵੇਖੋ ਬਈ ਕਿਹੜੇ ਢੰਗ ਨਾਲ ਹੁੰਦਾ, ਤੇ ਉਹੀ ਤੁਹਾਨੂੰ ਦਿਖਾ ਦੇਣਾ ਜਿਵੇਂ ਵੀ ਹੋਇਆ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਲਓ ਵੀ ਮਿੱਤਰੋ, ਇੱਕ ਪੱਠ ਦਾ ਹੋਰ ਸੌਦਾ ਕਰਾਇਆ, ਤਰੇਹਠ ਸੌ ਰੁਪਿਆ ਬਾਈ ਨੂੰ ਤਰਦਾ ਦੇਣਾ ਤੇ ਲਿਖਾਈ ਲੈਣ ਵਾਲੇ ਨੇ ਕਰਾਉਣੀ ਆ। ਕੀ ਨਾਮ ਬਾਈ ਆਪਣਾ?
ਆਕਾਸ਼ ਹੈ ਜੀ।
ਆਕਾਸ਼, ਠੀਕ ਹੈ ਬਾਈ। ਆਪਣਾ ਕਿਹੜਾ ਪਿੰਡ ਆ ਜੀ?
ਗੁਰੂ ਸਾਹਿਬ।
ਗੁਰੂ ਸਰ। ਬਾਈ ਗੁਰੂ ਸਰ ਤੋਂ ਆਇਆ ਸੀ ਤਿੰਨ ਨਾਗ ਲੈ ਕੇ। ਪੱਠ ਤੁਹਾਨੂੰ ਦਿਖਾਉਣੇ ਆ ਦੋਸਤੋ ਜਿਹੜੀ ਦਾ ਸੌਦਾ ਹੋਇਆ। ਆ ਵੀ ਆਹ ਪੱਠ ਦਾ ਸੌਦਾ ਕੀਤਾ ਤਰੇਹਠ ਸੌ ਦਾ, ਪੈਂਹਠ ਸੌ ਚ ਪੈ ਜੂਗੇ ਇਹ। ਤੇ ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। ਦੋ ਦੰਦ ਦਾ ਪੱਠ ਮੂੰਹ ਤੇ ਬਰਗਾੜਾ ਬਰਗਾੜੀ ਬੱਕਰਾ ਮੰਡੀ ਦੇ ਦੋਸਤੋ ਸੌਦੇ ਆ। ਇਕੱਲੇ ਦਾ ਮੰਗਿਆ ਅੱਠ ਹਜ਼ਾਰ।
ਨਹੀਂ ਨਹੀਂ, ਕੱਲੇ ਦਾ।
ਆਪਣਾ ਕਿਹੜਾ ਪਿੰਡ ਆ ਬਾਈ?
ਕੋਟ ਪੂਰਾ ਵੀਰੇ।
ਠੀਕ ਹੈ ਜੀ। ਲਓ ਬਾਈ ਅੱਠ ਹਜ਼ਾਰ ਮੰਗਿਆ ਬਾਈ ਨੇ। ਕਿਹੜਾ ਪਿੰਡ ਆ ਜੀ ਆਪਣਾ?
ਬਹਿਬਲ ਕਲਾਂ ਬਈ।
ਬਹਿਬਲ ਕਲਾ ਤੋਂ ਆਏ ਬਾਈ ਜਾਨਵਰ ਲੈ ਕੇ।
ਜੈ ਜੈ।
ਤੂੰ ਹੀ ਲਾਉਣੇ ਆ, ਅਗਲੇ ਨੇ ਤਾਂ ਦੱਸਤਾ।
ਠੀਕ ਹੈ ਬਈ। ਚਾਰ ਹਜ਼ਾਰ ਰੁਪਇਆ ਦੇਵਾਂ ਵੀ। ਚਲੋ।
ਚਾਰ ਦਾ ਤੇਰਾ ਵੀ ਧੱਕਾ ਯਾਰ, ਚਾਰ ਦਾ ਤੇਰਾ ਵੀ ਧੱਕਾ, ਜਾਇਜ਼ ਰੁਪਈਏ ਲਾ ਬੱਕ।
ਉਹਨੇ ਕਿਹੜਾ ਅੱਠ ਮੰਗਿਆ, ਆਪਾਂ ਧੱਕਾ ਨਹੀਂ ਕਿਹਾ।
ਹਾਂ ਉਹਦਾ ਵੀ ਧੱਕਾ ਜਿਹੜੀ ਗੱਲ ਆ।
ਤੇ ਫਿਰ ਆਪਾਂ ਵੀ ਉਹਨਾਂ ਹੀ ਮੁੱਲ ਲਾਇਆ ਭਰਾ।
ਦੋ ਸੌ ਘੱਟ ਦੀ।